ਮੁੰਡੇ ਲਾਈ ਖੜੇ ਸੀ ਰੋਡ ਤੇ ਠੰਡੇ ਪਾਣੀ ਦੀ chabeel, ਪਰ ਇੱਕ ਗਾਤਰੇ ਵਾਲੇ ਵਿਅਕਤੀ ਨੇ ਆ ਕੇ ਕਰਤਾ ਆ ਕੰਮ। ਅਕਸਰ ਹੀ ਬਹੁਤ ਸਾਰੇ ਲੋਕ ਗਰਮੀਆਂ ਵਿੱਚ ਰਾਹਗੀਰਾਂ ਲਈ ਠੰਡੇ ਪਾਣੀ ਦੀਆਂ ਛਬੀਲਾਂ ਲਾਉਂਦੇ ਨੇ ਤਾਂ ਕਿ ਗਰਮੀ ਤੋਂ ਰਾਹਤ ਮਿਲ ਸਕੇ ਅਤੇ ਪਿਆਸੇ ਦੀ ਪਿਆਸ ਬੁਝ ਸਕੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ chabeel ਤੇ ਇੱਕ ਗਾਤਰੇ ਵਾਲਾ ਵਿਅਕਤੀ ਕੁਝ ਕਹਿੰਦਾ ਦਿਖਾਈ ਦੇ ਰਿਹਾ ਹੈ। ਦਰਅਸਲ ਕੁਝ ਮੁੰਡਿਆਂ ਦੀ ਰੋਡ ਤੇ ਠੰਡੇ ਮਿੱਠੇ ਪਾਣੀ ਦੀ chabeel ਲਾਈ ਹੋਈ ਸੀ, ਪਰ ਉੱਥੇ ਇੱਕ ਗੁਰਸਿੱਖ ਗਾਤਰੇ ਵਾਲਾ ਵਿਅਕਤੀ ਪਹੁੰਚ ਜਾਂਦਾ ਏ ਤੇ chabeel ਵਾਲੇ ਮੁੰਡਿਆਂ ਨੂੰ ਪੁੱਠਾ ਸਿੱਧਾ ਬੋਲਣ ਲੱਗ ਜਾਂਦਾ ਏ ਅਤੇ ਠੰਡਾ ਪਾਣੀ ਪੀਣ ਵਾਲਿਆਂ ਨੂੰ ਕਹਿਣ ਲੱਗ ਜਾਂਦਾ ਹੈ ਕਿ ਇਹਨਾਂ ਵਿੱਚੋਂ ਕਿਸੇ ਦੀ ਬੂਥੀ ਹੈਗੀ ਏ chabeel ਲਾਉਣ ਵਾਲੀ, ਜੇ ਦੋ ਥੱਪੜ ਮਾਰ ਕੇ ਤੁਹਾਡੇ ਕੋਲੋਂ ਮੋਬਾਈਲ ਜਾਂ ਪੈਸੇ ਖੋਹ ਲਏ ਫੇਰ ਤੁਸੀਂ ਕੀ ਕਰੋਗੇ? ਪਰ ਮੁੰਡੇ ਕਹਿੰਦੇ ਨੇ ਕਿ ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ। ਪਰ ਇਹ ਬੰਦਾ ਮੁੰਡਿਆਂ ਦੀ chabeel ਬੰਦ ਕਰਵਾ ਦਿੰਦਾ ਏ ਅਤੇ ਆਪਣਾ ਸਮਾਨ ਇਕੱਠਾ ਕਰਕੇ ਉੱਥੋਂ ਜਾਣ ਲਈ ਕਹਿੰਦਾ ਏ। ਸੋ ਕੀ ਹੁਣ ਜੇ ਕਿਸੇ ਨੇ ਠੰਡੇ ਪਾਣੀ ਦੀ chabeel ਲਾਉਣੀ ਏ ਤਾਂ ਪਹਿਲਾਂ ਉਹ ਆਪਣਾ ਮੂੰਹ ਦੇਖੇ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।